ਆ ਦੋਨੇ ਡੱਬੀਆਂ।
ਅੰਕਲ, ਇਹਦਾ ਕੀ ਪ੍ਰਾਈਸ ਆ?
ਆਹ 1500।
ਹਾਂਜੀ।
1500। ਲੋ ਜੀ, ਇੱਧਰ ਆਪਾਂ ਨਵੀਂ ਮਾਮੀ ਵਾਸਤੇ ਕੇਕ ਲੈਣ ਲੱਗੇ ਆ ਬਰਥਡੇ ਦਾ।
ਤੇ ਉਹਦਾ
ਹੁਣ ਤੁਹਾਨੂੰ ਘਰੇ ਆ ਕੇ ਮਿਲਦੇ ਆ। ਲੋ ਜੀ ਬਾਬੇ, ਬਰਾਤ ਆ ਚੁੱਕੀ ਆ ਕਹਿੰਦੇ ਘਰੇ। ਇੱਧਰ ਬਾਈ ਜੀ ਹੁਣੀ। ਬਾਬੇ, ਮੇਰੇ ਤਾਂ ਪੈਂਟ ਕੋਟ ਤਾਰਨ ਨੂੰ ਜੀ ਨਹੀਂ ਕਰਦਾ ਗਾ। ਮੈਂ ਕਿਹਾ ਮੇਰਾ ਤਾਂ ਕੋਟ ਪੈਂਟ ਤਾਰਨ ਨੂੰ ਜੀ ਨਹੀਂ ਕਰਦਾ ਗਾ।
ਸੋਹਣਾ ਹੀ ਬਹੁਤ ਲੱਗ ਰਿਹਾ ਗੁਰੂਆ, ਕੀ ਕਰੀਏ।
ਦਿਖਾ ਮੜੀ ਲੁੱਕ, ਦਿਖਾ, ਚੈੱਕ ਕਰਾ ਮੜੀ ਮੇਰੀ ਲੁੱਕ ਚੈੱਕ ਕਰਾ।
ਲੈ।
ਟੇਢਾ ਕਰ ਕੈਮਰਾ,
ਮੈਂ ਕਹਿੰਦਾ
ਪਿੱਛੇ ਹੋ ਜਾ।
ਬਾਈ ਸੋਹਣਾ ਹੀ ਬਹੁਤ ਲੱਗ ਰਿਹਾ ਯਾਰ।
ਤੁਹਾਨੂੰ ਪਤਾ ਹੀ ਲੱਗਦਾ ਹੋਊਗਾ। ਬਾਬੇ, ਤੁਹਾਨੂੰ ਥੱਲੇ ਆ ਕੇ ਦਿਖਾਉਂਦੇ ਆ। ਓਹੋ, ਲੋ ਜੀ, ਇੱਧਰ ਸਾਡੀ ਮਾਸੀ ਦਾ ਮੁੰਡਾ। ਸਤਿ ਸ੍ਰੀ ਅਕਾਲ ਬੁਲਾ। ਗੈਂਗ ਸਾਈਨ ਮਾਰਨ ਨੂੰ ਨਹੀਂ ਕਿਹਾ ਤੈਨੂੰ।
ਇੰਸਟਾ ਤੇ ਪਿੱਕ ਪਾਉਂਦੀ ਮੇਰੇ ਤੇ ਸੈਲਫੀ ਦੀ।
ਨਹੀਂ ਵੀਰੇ, ਲਾ ਲਓ ਕੋਈ ਨਾ। ਸਰ ਗਿਆ।
ਉਧਰ ਆਇਆ ਦੂਜੇ ਚਾਰਜ ਤੇ ਲਾਉਣੇ, ਛੇਤੀ ਹੋ ਜਾਊਗਾ।
ਚੱਲ, ਇਹਦਾ ਵਿਚਾਰੇ ਦਾ ਫੋਨ ਬੰਦ ਹੋ ਚੁੱਕਿਆ। ਫੋਨ ਬੰਦ ਹੋ ਗਿਆ, ਫੋਨ ਚਾਰਜ ਲਵਾ ਲਈਏ ਪਹਿਲਾਂ। ਬਣਿਆ ਦੂਗਾ। ਇਹ ਆਇਆ ਸੀਗਾ ਆਪਣੇ ਕੋਲ ਹਨਾ, ਉਦੋਂ ਅਸੀਂ ਬਲੌਗ ਨਹੀਂ ਸੀ ਬਣਾਉਂਦੇ ਹੁੰਦੇ। ਕਿ ਬਣਾਉਂਦੇ ਹੁੰਦੇ ਸੀ? ਬਣਾਉਂਦੇ ਹੁੰਦੇ ਸੀ ਨਾ, ਜਦ ਆਪਾਂ ਪੇਪਰ ਦੇਣ ਗਏ ਸੀਗੇ। ਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਵਿਆਹ ਵਾਲੀ ਜੋੜੀ। ਸ਼ਗਨ ਸ਼ੁਗਨ ਦਾ ਅਸੀਂ ਕੁਝ ਰਿਕਾਰਡ ਨਹੀਂ ਕੀਤਾ ਵਾ। ਆਹ ਖੜੀ ਆ, ਦੇਖ, ਆ ਜਾਦੂ ਜਿਹਾ ਖੜਾ।
ਤੁਸੀਂ ਘਰੇ ਸਾਡੇ ਆਏ, ਅਸੀਂ ਬੁੱਲੇ ਨਾ ਸਮਾਏ। ਤੁਸੀਂ ਘਰੇ ਸਾਡੇ ਆਏ, ਅਸੀਂ ਬੁੱਲੇ ਨਾ ਸਮਾਏ। ਘਰੇ ਸਾਡੇ ਆਏ, ਅਸੀਂ ਬੁੱਲੇ ਨਾ ਸਮਾਏ। ਤੁਸੀਂ ਘਰੇ ਸਾਡੇ ਆਏ, ਅਸੀਂ ਬੁੱਲੇ ਨਾ ਸਮਾਏ। ਮੇਰੇ ਖੁਸ਼ੀ ਚ ਹੋਪੀਆ ਭਰਦਾ ਏ, ਬੇੜਾ welcome welcome ਕਰਦਾ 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 ਏ।
ਓਏ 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 ਓਏ।
ਤੁਸੀਂ ਪੈਸੇ ਉਹਨਾਂ ਦਾ ਵਿਚੋਲਣ ਕਿੱਥੇ ਆ? ਆਜੋ ਭੈਣ ਜੀ, ਆਜੋ ਤੁਸੀਂ ਆਜੋ, ਤੁਸੀਂ ਵੀ ਬਹੁਤ ਕਾਹਲੀ ਕਰਦੇ ਸੀ ਸਵੇਰੇ। ਆਜੋ, ਸਤਿ ਸ੍ਰੀ ਅਕਾਲ ਪਹਿਲਾਂ ਹੱਥ ਜੋੜ ਕੇ ਆਜੋ। ਉਹ ਕੁੜੀ ਮੁੰਡੇ ਦਾ ਮੇਲ ਕਰਾਦਾ, ਕੁੜੀ ਮੁੰਡੇ ਦਾ ਮੇਲ ਕਰਾਦਾ। ਉਹ ਜਿਵੇਂ ਖੀਰ ਤੇ ਪੂੜਾ ਵੀ ਫਿੱਕੇ ਰੰਗ ਦਾ ਪਾਉਣਾ ਹਟ ਗਈ। ਵਾਹ ਵਾਹ। ਉਹ ਫਿੱਕੇ ਰੰਗ ਦਾ ਪਾਉਣਾ ਹਟ ਗਈ, ਸੂਟ ਪਾਉਂਦੀ ਆ ਗੂੜਾ ਵਿਚੋਲਣ ਮੁੰਡੇ ਦੀ, ਜਲੇਬੀ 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 ਗੂੜਾ ਵਿਚੋਲਣ ਮੁੰਡੇ ਦੀ। ਮੋੜ ਤੇ ਜਾਣਦੇ ਪਾ ਲਓ ਪਰਸ ਨੂੰ ਹੱਥ ਜੀ 500 ਦੇ ਨੋਟ ਨੂੰ ਕਿ ਬੋਲੀਆਂ ਕਿਉਂ ਰੁਪਈਏ। ਉਹ ਮੁੰਡਾ ਕੁੜੀ ਤੋਂ ਸੋਹਣਾ ਲੱਗਦਾ, ਕੁੜੀ ਮੁੰਡੇ ਤੋਂ ਸੋਹਣੀ ਵੀ ਤੱਕੇ ਨਹੀਂ ਲੱਗਦਾ। ਉਹ ਮਾਤਾ ਤੁਸੀਂ ਕਹਿੰਦੇ ਭੈਣ ਜੀ, ਭੈਣ ਜੀ 50 ਨਾ ਲਿਆਓ। ਨਾ ਨਾ ਭੈਣ ਜੀ 100 ਨਾ ਨਾ ਬਾਅਦ ਚ ਲੈ ਲਿਓ, ਮੈਂ 100 ਕੱਢੋ ਇਕੱਠਾ। ਉਹ ਮਾਂ ਜੀ ਆਈ ਜੀ ਸੁਣ ਲਓ ਜੀ ਬੋਲੀ। ਉਹ ਮਾਤਾ ਬੋਲਦੀ ਨੀ ਕਿਤੇ ਸ਼ਹਿਰੀ ਨੇ ਫਰਮਾਇਆ, ਉਹ ਚਾਬੀ ਨਹੀਂ ਲੱਭਦੀ ਜਿਹੜਾ ਤੜਕੇ ਦਾ ਤਾਲਾ, ਉਹ ਚਾਬੀ ਨਹੀਂ ਲੱਭਦੀ ਜਿਹੜਾ ਤੜਕੇ ਦਾ ਤਾਲਾ ਲਾਇਆ, ਤਾਲਾ ਲਾ ਕੇ ਚਾਬੀ ਕਹਿੰਦੇ ਨਾਲ ਲੈ ਗਿਆ। ਉਹ ਨਾਲ ਲੈ ਗਿਆ ਤਾਇਆ, ਕਹਿੰਦਾ ਬੇਬੇ ਨੂੰ ਬਲਵਾ ਨਹੀਂ ਤੇ ਆਇਆ, ਕਹਿੰਦਾ ਬੇਬੇ ਨੂੰ।
ਲੋ ਜੀ ਹੁਣ
ਨਾ ਨਾ ਨਾ, ਆਪਣੀ ਆਕਾਸ਼ ਵੀਰੇ, ਕੰਦ ਵੀਰੇ, ਆਰੀਅਨ ਨੂੰ ਸਬਸਕ੍ਰਾਈਬ ਕਰ ਲਿਓ।
ਆਰੀਅਨ ਨੂੰ ਸਬਸਕ੍ਰਾਈਬ ਕਰ ਲਿਓ।
ਆਰੀਅਨ ਨੂੰ ਸਬਸਕ੍ਰਾਈਬ ਕਰ ਲਿਓ। ਆਰੀਅਨ ਨੂੰ ਆਹ ਸਬਸਕ੍ਰਾਈਬ ਕਰਵਾ ਲਓ।
ਵਾਓ।
ਪੈਸੇ ਪੈਸੇ ਸਬਸਕ੍ਰਾਈਬ ਕਰਵਾ ਲਿਓ।
ਦੇਖੋ।
ਬੱਬਾ ਤੋਂ ਡਰ ਲੱਗਦਾ ਮੈਨੂੰ।
ਫਿਰ ਫੜ ਕੇ ਬਣਾ ਛੱਡ ਛੱਡ।
ਚ ਬਸ ਬਸ ਕਰ ਦੇ।
ਵਾਧੂ ਵਾਧੂ ਵਾਧੂ, ਛੱਡ।
2 ਮਿੰਟ ਲਾ ਲਿਆ ਬਸ, ਕਹਿ ਦੋ। ਪਤਾ ਕੀ ਫਿਰ ਇੱਥੇ ਲਾਉਂਦਾ ਆਇਆ ਨਹੀਂ।
ਏਕਮ, ਇੱਧਰ ਹੋ ਜਾ।
ਹਾਂਜੀ, ਮੇਰੀ ਗੱਲ ਸੁਣ ਗੋਲੀ ਵੀਰੇ, 2 ਮਿੰਟ ਵੀਰੇ, ਸ਼ਗਨ ਕਰਾ ਲਾ, ਉਹ ਜਿਹੜਾ ਮਰਜ਼ੀ ਲਵਾ ਸ਼ਗਨ ਕਰਾ ਲੈ।
ਸ਼ਗਨ ਕਰਵਾ ਲੈਣ ਤੋਂ ਬੈਠ।
ਲੋ ਜੀ ਯਾਰ, ਹੈ ਗਾਈਜ਼ ਆਪਣਾ ਕੇਕ ਜਿਹੜਾ ਆਪਾਂ ਲੈ ਕੇ ਆਂਦਾ ਸੀ।
ਤੇ ਗਾਇਸ
ਉਧਰ ਸੈੱਟ ਤੋਂ।
ਗਾਇਸ, ਮੈਂ ਹਾਂ ਸਰਵਾਲਾ।
ਤੂੰ ਸਾਈਡ ਤੇ ਹੋ। ਹੁਣ ਤੇਰੀ ਰਿਪੇਅਰ ਕੋਈ ਵੀ ਕਰ ਸਕਦਾ।
ਮੇਰੀ ਕਾਲੀ ਐਕਟਿਵਾ ਦਾ ਉੱਤੇ ਬਣ ਕੇ ਰਾਹ ਵਿੱਚ ਵਲ ਗਏ, ਹੁਣ ਬੈਠਾ ਨਹੀਂ ਦੇਖਦਾ।
ਮੂੰਹ ਚ ਬਾਰ ਦੇ ਮੇਰੇ।
ਹੁਣ ਬੈਠਾ ਨਹੀਂ ਦੇਖਦਾ। ਗਾਇਸ, ਜਮੀ ਕਹਿੰਦਾ ਮੂੰਹ ਚ ਮਾਰ ਦੇ।
ਚਾ ਕੋਈ
ਮੂੰਹ ਬੰਦ ਕਰ।
ਆ ਮੱਖੀ ਬਹਿ ਜੂ ਮੂੰਹ 'ਚ।
ਉਹ ਵੀ ਬਣਾਉਣ ਲੱਗ ਗਿਆ।
ਚਾ ਫੜਾ ਦੇ ਬਾਈ ਨੂੰ ਹੁਣ।
Thank you.
ਗਾਣਾ ਚਾਕੂ ਆ ਗਿਆ, ਦੱਸ ਦੀ ਬਈ, ਉਹਦੇ ਚਲਾਉਂਗਾ ਮੈਂ।
ਉਹਦੇ ਤੇ ਨਹੀਂ ਪੈਂਦਾ, ਕੇਕ ਤੇ ਨਹੀਂ ਪੈਂਦਾ।
ਕੇਕ ਤੇ
ਉਹ ਜ਼ਿਆਦਾ ਕੱਟਣਗੇ ਤੇ ਫੂਕ ਮਾਰਨਗੇ।
ਨਾ ਨਾ।
ਭੂਖ ਤੇ ਬਚਣੀ, ਉਹ ਸਿੱਧੀ ਚੱਲੋ।
ਯਾਰ ਕੱਟਣਗੇ ਥੋੜੇ। ਉਰੇ ਹੋ ਜਾ, ਉਰੇ ਹੋ ਜਾ।
ਕੇਕ ਤੇ ਨਾ ਪਵੇ।
ਕੇਕ ਤੇ ਨਾ ਪਵੇ।
ਉਹੀ ਬਹੁਤ ਆ।
ਕੇਕ ਤੇ ਪਊਗਾ।
ਖੜ ਜਾ ਫਿਰ ਮੈਂ ਕੇਕ ਕਰਦੇ ਆ ਫਿਰ ਕੋਟ ਤਾਰ ਕੇ ਕੇਕ ਦੇ ਉੱਤੇ ਆ ਰੱਖਣਾ।
ਮਗਰ ਨੂੰ ਜਾਣ ਦੀ। ਹਾਂ ਏਕਮ, ਇੱਧਰ ਹੋ ਜਾ।
Happy birthday to you.
ਜਾ ਓਏ।
ਜਾ ਓਏ, ਹੋ ਗਏ ਪੈਸੇ ਖਰਾਬ। ਯਾਰ ਇਹ ਖਰਾਬ ਹੀ ਹੋ ਜਾਂਦਾ, ਕੋਈ ਕੋਈ ਚੱਲਦਾ ਹੁੰਦਾ। ਐਂ ਚਲਾ ਦੋ, ਇਹ ਪਾੜ ਦੋ ਇਹਨੂੰ, ਸਾਰੇ ਹੀ ਕੰਮ ਖਰਾਬ ਹੋ ਗਿਆ। ਕੇਕ ਦੇ ਨਾ ਪਾਇਓ ਬਸ, ਕੇਕ ਦੇ ਨਾ ਪਾਇਓ ਬਸ।
ਨਾ।
ਨਾ ਨਾ, ਉੱਤੇ ਨਹੀਂ। ਚੱਲ ਬਸ ਬਸ, ਆ ਰਹੀ ਨਾ।
ਉਹ ਤੇ ਹੈ ਵੀ ਨਹੀਂ ਸੀ।
ਉਹ ਤਾਂ ਖਾਲੀ ਹੈ।
ਬਹੁਤ।
ਬਸ ਹੁਣ ਬਸ।
ਖਰਾਬ ਨਿਕਲ ਗਿਆ।
ਹੁਣ।
ਖਰਾਬ ਖਰਾਬ ਸੀ ਯਾਰ, ਉਹਦੇ ਵਿੱਚ ਨਹੀਂ ਸੀ ਯਾਰ ਕੋਈ।
ਚਲੋ ਫੇਰ ਸਟਾਰਟ ਹੋ ਜਾਓ।
Happy birthday to you. Happy birthday to you. Happy birthday. Happy
ਨਾਲ ਤਾਂ ਕਹਿੰਦਾ ਵਿਆਹ ਸੀ। ਏਦਾਂ ਹੀ ਫਿਰ ਵਿਆਹ ਕਿੱਥੇ ਆ?
ਆਈ ਨਹੀਂ।
ਇਹਦੀ ਤਾਂ ਮੈਂ ਸਨੈਪਚੈਟ ਪਾ ਕੇ ਆਇਆ ਸੀ ਲੈ ਕੇ।
ਮਤਾ ਤਾਂ ਹੈਪੀ ਪੋਲੀ ਸੀ ਮੇਰੀ ਆਈਡੀ।
ਕਿਹਦੇ ਤੇ ਮਾਰੇਗਾ? ਸਾਰਿਆਂ ਤੇ ਨਾ ਮਾਰੀ, ਉਹ ਰੋਟੀ ਤੇ ਨਾ ਮਾਰੀ।
ਹੈਪੀ ਕਿਹੜਾ ਹੈਪੀ? ਕੌਣ ਹੈਪੀ ਬਰਥਡੇ? ਉਹ ਕਲੈਪਿੰਗ ਕਰੋ ਓਏ।
ਕਲੈਪਿੰਗ ਦੀ ਸਲਾਹ ਦੇਖ ਲਓ ਕਿਹੜੇ ਬੰਦੇ ਨੇ ਦਿੱਤੀ ਆ, ਆਰੀਅਨ ਨੇ। ਸ਼ੂਰ ਕੋਈ ਉਹ ਸਰਵਾਲਾ ਵਿਚਾਰਾ ਉਹ ਬਣਾਇਆ ਹੋਇਆ ਖੂੰਜੇ ਲੱਗ, ਸਰਵਾਲਾ ਖੂੰਜੇ ਲਾਇਆ ਪਿਆ। ਉਹ ਸਰਵਾਲਾ ਵਿਚਾਰਾ ਖੂੰਜੇ ਲਾਇਆ ਪਿਆ। ਉਹ ਬੈਠਾ
ਇਹਨਾਂ ਨਾਲ ਤਾਂ ਪਹਿਲਾਂ ਤੋਂ ਹੀ ਮਾੜੀ ਹੁੰਦੀ ਆਈ ਆ, ਫੇਰ ਨਹੀਂ ਪੁੱਛਦਾ ਕੋਈ।
ਸਰਵਾਲਿਆਂ ਨਾਲ। ਇੱਕ ਸਰਵਾਲਾ ਇੱਧਰ ਸੀਗਾ ਹੈ ਮੈਂ ਡੈਡੀ ਦੇ ਵਿਆਹ ਨੂੰ।
ਨਾ ਮੈਨੂੰ ਬਣਾਇਆ ਨਹੀਂ।
ਹਾਏ, ਨੀਨੂ ਨੀ ਆਵਾਜ਼ ਮਾਰੀ, ਵਿਚਾਰੀ ਖੜੀ ਝਾਕੀ ਜਾਂਦੀ ਇਹ। ਇਹਨੂੰ ਤੇਰੀ ਬੇਇੱਜ਼ਤੀ ਹੋ ਗਈ, ਜਾ ਖੜ ਜਾ ਮਗਰ ਜਾ ਕੇ। ਇਹਨੂੰ ਵਿਚਾਲੇ ਆ ਜਾ, ਪਤਾ ਬੇਇੱਜ਼ਤੀ ਨਾ ਮੰਨ।
ਦੇਖੇ ਵੀਰੇ ਆ ਕੇ।
ਨਹੀਂ, ਮੈਂ ਨਹੀਂ ਮਹਿਸੂਸ ਕਰਦੀ, ਮੇਰੀ ਬਹੁਤ ਇਸ ਕਰਕੇ ਮਹਿਸੂਸ ਕਰਦੀ।
ਤੈਨੂੰ ਆ ਗਿਆ ਬਾਲ ਕਵਾਲਾ ਫਿਰ ਨਾਲ।
ਲਵਾ ਲਾ ਨਾ।
ਜਦੋਂ ਨਹੀਂ ਪੈ ਗਏ।
Happy anniversary.
ਸਰਵਾਲੇ ਨੂੰ ਕੋਈ ਨੀ ਪੁੱਛਦਾ ਵਿਚਾਰੇ ਨੂੰ, ਉਹ ਪਿਆ ਵਿਚਾਰਾ।
ਸਰਵਾਲਾ ਕਿਹੜਾ ਕਿਸੇ ਨੂੰ ਪੁੱਛਿਆ? ਸਰਵਾਲਾ ਤੂੰ ਕਿਸੇ ਨੂੰ ਪੁੱਛਿਆ?
ਤੇ ਜਾਣ ਨੂੰ ਦੱਸ ਉੱਥੇ ਦੇ ਦੀ ਨਾ ਕੰਧ।
ਕੇਕ ਖਵਾ ਦੀ ਮਾਏ। ਬੱਬੇ ਆ ਕੀ ਕਰਦਾ?
ਇਹ ਬਾਬੇ ਵਧਾਈ ਲਿਖਦੇ ਆ।
ਕਲਾਕਾਰੀ ਤਕੜੀ ਓ ਕਰਦੇ ਹੋ ਤੁਸੀਂ ਵੀ। ਸਪਰੇ ਤਾਂ ਹੁਣ ਨਿਕਲੀ, ਉਹਨੂੰ ਡਾਰਕ ਕਰਦੇ।
ਓਏ।
ਵਧਾਈਆਂ।
ਮਾਮੇ ਦੇਖ, ਸਹੀ ਹੈ ਨਾ?
ਆੜੇ ਤੇ ਬਿੰਦੀ ਰਹਿ ਗਈ ਉਹੀ।
ਠੀਕ ਹੈ ਜੀ।
ਜਾਂ ਮੁੱਕ ਗਈ, ਉਹ ਮੁੱਕ ਗਈ।
ਵਧਾਈਆਂ ਜੀ।
ਹਾਂਜੀ ਗਾਇਸ, ਵਿਆਹ ਦਾ ਹੋ ਗਿਆ ਜੀ ਐਂਡ ਤੇ ਘਰੇ ਆ ਚੁੱਕੇ ਆ ਤੇ ਮਾਮੀ ਦਾ ਆਪਾਂ ਮਨਾ ਲਿਆ ਜਨਮ ਦਿਨ ਤੇ ਇੱਧਰ ਨੈਕਲੈਸ ਵੀ ਉਤਾਰ ਲਿਆ ਹੋਇਆ ਆਪਾਂ ਤੇ ਵਿਆਹ 'ਚ ਫੁੱਲ ਨਜ਼ਾਰਾ ਆਇਆ, ਤੁਸੀਂ ਜਿਵੇਂ ਵਲੋਗ ਦੇਖ ਹੀ ਲਿਆ। ਤੇ ਚਲੋ ਹੁਣ ਇਸ ਵਲੋਗ ਨੂੰ ਕਰਦੇ ਆਪਾਂ ਇੱਥੇ ਐਂਡ। I hope ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਤੇ ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕਿਸੇ ਨੈਕਸਟ ਵਲੋਗ 'ਚ। ਬਾਏ, ਟੇਕ ਕੇਅਰ, ਰੱਬ ਰਾਖਾ।